ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਇੱਕ ਨਵਾਂ ਵਲੋਗ, ਕਿਉਂਕਿ ਮੈਨੂੰ ਇੱਕ ਦੋ ਜਣੇ ਨੇ ਕਿਹਾ ਕਿ ਆਪਣੀ ਮੈਰਿਜ ਦੀ ਵੀਡੀਓ ਜਾਂ ਫੋਟੋਜ਼ ਸ਼ੇਅਰ ਕਰੋ ਤੁਸੀਂ, ਹਨਾ? ਤੇ ਮੈਂ ਜਸਟ ਉਹੀ ਸ਼ੇਅਰ ਕਰਨ ਲੱਗੀ ਆ ਤੁਹਾਡੇ ਨਾਲ। ਅੱਜ ਮੈਂ ਆਪਣੇ ਕੁਝ ਹਸੀਨ ਪਲ ਜੋ ਮੇਰੇ ਪੰਦਰਾਂ ਸੋਲਾਂ ਸਾਲ ਪਹਿਲਾਂ ਹੀ ਹੈ, ਮੈਂ ਤੁਹਾਨੂੰ ਡੇਟ ਵੀ ਦਿਖਾ ਦਿੰਨੀ ਆ ਮੇਰਾ ਵਿਆਹ ਕਦੋਂ ਹੋਇਆ ਤਾਂ। ਤੇ ਲੋ ਜੀ, ਇਹ ਹੈ ਮੇਰੇ ਵਿਆਹ ਦੀ ਐਲਬਮ ਜੋ ਤੁਸੀਂ ਦੇਖ ਰਹੇ ਹੋ ਨਾ, ਤੇ ਇਹ ਹੈ ਸਾਡਾ ਨਾਮ। ਤੇ ਜਿੰਨੀ ਵੀ ਦਿਖਾ ਹੋਊਗੀ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ, ਹਨਾ, ਵੀਡੀਓ ਦੇ ਵਿੱਚ। ਤੇ ਇਹ ਹੈ ਸਾਡੀ ਡੇਟ ਜਦੋਂ ਸਾਡਾ ਵਿਆਹ ਤਾ, ਇੱਕੀ ਫਰਵਰੀ ਨੂੰ, ਹਨਾ, ਦੋ ਹਜ਼ਾਰ ਨੌ ਚ ਸਾਡਾ ਵਿਆਹ ਹੋਇਆ ਜੀ, ਇੱਕੀ ਫਰਵਰੀ ਦੋ ਹਜ਼ਾਰ ਨੌ ਚ। ਤੇ ਮੇਰੇ ਹਸਬੈਂਡ ਦਾ ਨਾਮ ਹੈ ਗੁਰਪ੍ਰੀਤ ਸਿੰਘ ਔਰ ਮੇਰਾ ਨਾਮ, ਹਨਾ। ਤੇ ਇਹ ਫਾਈਨਲੀ ਮੇਰੇ ਹਸਬੈਂਡ ਹੈ ਤੇ ਮੈਂ ਆ। <laughs> ਮੈਂ ਬਹੁਤ ਪਤਲੀ ਸੀ ਇਸ ਟਾਈਮ ਔਰ ਮੇਰੇ ਹਸਬੈਂਡ ਵੀ ਪਤਲੇ ਤੇ, ਲੇਕਿਨ ਇੰਨੇ ਮੋਟੇ ਨਹੀਂ ਹੈਗੇ ਤੇ। ਔਰ ਲੋ ਜੀ, ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲਾਂ ਬਾਬੇ ਤੋਂ। ਇਹ ਆਪਣੇ ਗੁਰੂ ਹੈ ਜੀ, ਦਸਾਂ ਗੁਰੂਆਂ ਦੀ ਫੋਟੋਆਂ ਲਗਾਈਆਂ ਹੋਈਆਂ ਜਿਹੜੇ ਹੈ। ਤੇ ਪਹਿਲਾਂ ਆਪਾਂ ਉਰੇ ਤੋਂ ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ, ਤੇ ਅੱਗੇ ਫਿਰ ਆਪਾਂ ਆਪਣਾ ਵਿਆਹ ਦਿਖਾਉਂਦੇ ਹਾਂ ਤੁਹਾਨੂੰ। ਐਲਬਮ ਸ਼ੇਅਰ ਕਰੀ ਹੈ ਜੀ ਮੈਂ, ਵੀਡੀਓ ਮੈਂ ਤਾਂ ਸ਼ੇਅਰ ਨਹੀਂ ਕਰੀ ਕਿਉਂਕਿ ਵੀਡੀਓ ਪੈਨ ਡਰਾਈਵ 'ਚ ਪਾਉਣ ਦੀ ਹੈ, ਉਹ ਹਲੇ ਕੈਸਟਾਂ ਬਣੀਆਂ ਹੋਈਆਂ ਨਾ, ਉਹ ਜਦੋਂ ਸੈੱਟ ਹੋ ਜੂਗੀ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੀ। ਤੇ ਲੋ ਜੀ, ਸਟਾਰਟਿੰਗ ਹੋ ਗਈ ਹੈ ਜੀ ਸਾਡੇ ਵਿਆਹ ਤੋਂ। ਇਹ ਹੈ ਜੀ ਮੇਰੇ ਹਸਬੈਂਡ ਔਰ ਮੈਂ, ਤੁਸੀਂ ਦੇਖ ਸਕਦੇ ਹੋ, ਹਨਾ। ਤੇ ਇਹ ਮੂਰੇ ਮੂਰੇ ਪੋਜ਼ ਹੈ ਜੋ ਤੁਹਾਨੂੰ ਮੈਂ ਪੋਜ਼ ਫਟਾਫਟ ਦਿਖਾ ਦੂੰਗੀ, ਹਨਾ, ਤੇ ਤੁਹਾਨੂੰ ਫਿਰ ਮੈਂ ਅੱਗੇ ਦਿਖਾਉਂਗੀ। ਇਹ ਮੇਰੀ ਆਪਣੀਆਂ ਫੋਟੋਆਂ ਆ ਕੁਛ। ਦੇਖੀ, ਜਿਹੜਾ ਮੇਰਾ ਹਾਰ ਤਾਂ ਨਾ ਗਲ 'ਚ ਪਾਇਆ ਹੋਇਆ, ਉਹ ਮੇਰੇ ਨੀਚੇ ਆ ਗਿਆ। ਕਿਸੇ ਨੇ ਮੈਨੂੰ ਦੱਸਿਆ ਨਹੀਂ, ਨਾ ਫੋਟੋਗ੍ਰਾਫਰ ਨੇ ਦੱਸਿਆ ਕਿ ਤੇਰਾ ਹਾਰ ਨੀਚੇ ਆ ਗਿਆ, ਹਨਾ। ਔਰ ਮੇਰਾ ਗਲ ਖਾਲੀ ਲੱਗ ਰਿਹਾ। ਦੇਖੋ, ਇਹ ਮੈਂ ਹਾਰ ਪਾਇਆ ਹੋਇਆ ਤਾਂ ਨਾ, ਮਤਲਬ ਸੈੱਟ ਨਾਲ ਦਾ, ਉਹ ਨੀਚੇ ਆ ਗਿਆ ਢਿੱਲਾ ਹੋ ਕੇ, ਉੱਪਰ ਚੱਕਣਾ ਦਾ ਕਿਸੇ ਨੇ ਦੱਸਿਆ ਹੀ ਨਹੀਂ ਮੈਨੂੰ। ਫੋਟੋਆਂ ਇਦਾਂ ਹੀ ਆਈਆਂ ਹੋਈਆਂ, ਉਸ ਟਾਈਮ ਅਕਲ ਵੀ ਨਹੀਂ ਹੁੰਦੀ ਤੀ, ਹਨਾ। ਤੇ ਮੇਰੇ ਹਸਬੈਂਡ ਹੈ, ਦੇਖੋ ਜੀ ਤੁਸੀਂ। ਇਹ ਮੈਨੂੰ ਮਹਿਕ ਨੇ ਕਿਹਾ ਤਾ, ਇੱਕ ਮਹਿਕ ਨੇ ਕਿਹਾ ਔਰ ਇੱਕ ਜਣੇ ਨੇ ਹੋਰ ਕਿਹਾ ਤਾ, ਉਹ ਮੈਨੂੰ ਨਾਮ ਯਾਦ ਨਹੀਂ, ਕਿ ਆਪਣੀ ਫੋਟੋਆਂ ਸ਼ੇਅਰ ਕਰੋ ਜੀ ਜੋ ਮੈਰਿਜ ਦੀਆਂ ਔਰ ਵੀਡੀਓ ਵਗੈਰਾ ਦਿਖਾਓ। ਤੇ ਮੈਨੂੰ ਮਹਿਕ ਨੇ ਵੀ ਕਿਹਾ, thank you so much Mehak, ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਤੂੰ ਸਾਡਾ ਵਿਆਹ ਦੇਖੂੰਗੀ। <laughs> ਦੇਖੋ ਜੀ ਸਾਡਾ ਵਿਆਹ ਕਿੱਦਾਂ ਹੋਇਆ ਤਾ। ਤੇ ਇਹ ਮੇਰੇ ਆਪਣੇ ਵਿਆਹ ਦੀਆਂ ਪਿਕਸ ਹੈ ਜੋ ਤੁਹਾਨੂੰ ਮੈਂ ਦਿਖਾ ਰਹੀ ਹਾਂ, ਪੰਦਰਾਂ ਸੋਲਾਂ ਸਾਲ ਪੁਰਾਣੀ, ਹੈ ਨਾ, ਪੰਦਰਾਂ ਸਾਲ। ਤੇ ਪੰਦਰਾਂ ਸਾਲ ਹੋ ਗਏ ਮੇਰੇ ਵਿਆਹ ਨੂੰ। ਤੇ ਉਸ ਟਾਈਮ ਦਾ ਕਿੱਦਾਂ ਦਾ ਹੁੰਦਾ ਦਾ ਵਿਹਾਰ, ਹਨਾ, ਹੁਣ ਤਾਂ ਬਹੁਤ ਚੇਂਜ ਹੋ ਗਿਆ, ਡਿਫਰੈਂਟ ਹੋ ਗਿਆ। ਇਹ ਵਾਲੀ ਫੋਟੋ ਨਾ ਮੈਨੂੰ ਆਪਣੀ ਸਭ ਤੋਂ ਵਧੀਆ ਲੱਗਦੀ ਹੈ, ਪਤਾ ਕਿਉਂ? ਕਿਉਂਕਿ ਜਿਹੜਾ ਇਹ ਟੈਟੂ ਹੈ ਨਾ, ਇਹ ਟੈਟੂ ਹੈ ਦੇਖੋ ਇਹ ਵਾਲਾ, ਇਹ ਮੈਨੂੰ ਸਭ ਤੋਂ ਵਧੀਆ ਲੱਗਦਾ ਹੈ, ਕਿਉਂਕਿ ਇਹ ਵਾਲਾ ਟੈਟੂ ਮੈਂ ਕਹਿ ਕੇ ਲਗਵਾਇਆ ਤਾ ਉਰੇ। ਉਸ ਟਾਈਮ ਟੈਟੂ ਲਗਾਉਣ ਦਾ ਬਹੁਤ ਸ਼ੌਂਕ ਤਾ, ਇਹ ਵਾਲਾ ਲਗਵਾਇਆ ਤਾ ਮੈਂ ਕਹਿ ਕੇ ਉਰੇ। ਇਹ ਬਾਜੂ ਤੇ ਉੱਪਰ ਆ ਰਿਹਾ ਨਾ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਇਹ।
ਤੇ ਲੋ ਜੀ, ਸਾਡੇ ਵਿਆਹ ਦੀ ਐਲਬਮ ਤੁਹਾਡੇ ਸਾਹਮਣੇ ਪੇਸ਼ ਹੈ। ਇੱਧਰ ਵੀ ਪੋਜ਼ ਹੈ ਜਸਟ। ਇਹ ਸਾਡੀ ਜੈਮਾਲਾ ਨਹੀਂ, ਜੈਮਾਲਾ ਦੀ ਨਹੀਂ ਹੈ, ਇਹ ਪੋਜ਼ ਹੈ ਨਾ, ਸਭ ਤੋਂ ਪਹਿਲਾਂ ਪੋਜ਼ ਬਣਾਉਂਦੇ ਹੁੰਦੇ ਤੇ ਜੋ ਇਹ ਉਹ ਫੋਟੋਜ਼ ਹੈ। ਤੁਹਾਡੇ ਨਾਲ ਨਾਲ ਅੱਜ ਮੈਂ ਵੀ ਕੱਢ ਕੇ ਦੇਖ ਲਈ ਹਨਾ, ਨਹੀਂ ਵਿੱਚੇ ਪਈ ਰਹਿੰਦੀ ਆ, ਕਿਉਂਕਿ ਤੁਹਾਡੇ ਨਾਲ ਨਾਲ ਅੱਜ ਮੈਂ ਵੀ ਦੇਖ ਲਈ। ਇਹ ਦੂਜੇ ਪਾਸੇ ਨੂੰ ਦਿਖਾਨੀ ਆ ਤੁਹਾਨੂੰ ਕਰਕੇ। ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਪਿਕਸ ਵਗੈਰਾ ਕਿੱਦਾਂ ਦੀਆਂ ਲੱਗੀਆਂ। ਲੋ ਜੀ, ਅੱਗੇ ਜਾਗੋ ਸ਼ੁਰੂ ਹੈ। ਇਹ ਦੇਖੋ ਜੀ, ਮੇਰੇ ਹਸਬੈਂਡ ਦੀ ਮਾਮੀਆਂ ਹੈ, ਆਹ ਵੱਡੀ ਮਾਮੀ ਹੈ ਤੇ ਆਹ ਛੋਟੀ ਮਾਮੀ ਹੈ। ਤੇ ਇਹ ਮੇਰੇ ਹਸਬੈਂਡ ਦੀਆਂ ਮਾਮੀਆਂ ਹੈ ਦੋਨੋਂ। ਇਹ ਵੱਡੀ ਮਾਮੀ ਹੈ ਸਾਡੀ, ਇਹ ਛੋਟੀ ਹੈ। ਇਹ ਜਾਗੋ ਦੀ ਹੈ ਜੀ, ਮਤਲਬ ਮੇਰੇ ਹਸਬੈਂਡ ਵਾਲਿਆਂ ਦੀ ਤਰਫ ਤੋਂ ਹੈ ਇਹ ਸਾਰੀ ਐਲਬਮ, ਉਹਨਾਂ ਦੀ ਹੈ ਸਾਰਿਆਂ ਦੀ ਆਹ। ਤੇ ਜਾਗੋ ਦੀਆਂ ਨਿਕਲ ਰਹੀਆਂ ਦੇਖੋ, ਇਹ ਜਾਗੋ ਕੱਢੀ ਹੋਈ ਹੈ ਹਨਾ। ਇਹ ਕੁੜੀਆਂ ਕਾੜੀਆਂ ਭੰਗੜਾ ਪਾ ਰਹੀਆਂ ਹੈ ਤੇ ਮਾਮਾ ਜੀ ਦੀ ਬੇਟੀ ਹੈ ਇਹਨਾਂ ਦੀ। ਇਹ ਜੋ ਜਾਗੋ ਡੰਡਾ ਚੱਕੀ ਖੜੀ ਹੈ ਨਾ, ਇਹ ਮਾਮਾ ਜੀ ਦੀ ਬੇਟੀ ਹੈ। ਲਓ ਜੀ, ਇਹ ਦੇਖੋ, ਮੈਂ ਸੋਚਿਆ ਅੱਜ ਸ਼ੇਅਰ ਕਰਾਂ ਤੁਹਾਡੇ ਸਾਰਿਆਂ ਦੇ ਨਾਲ। ਇਹ ਸਾਰੇ ਰਿਲੇਟਿਵ ਹੈ ਜੀ ਇਹਨਾਂ ਦੇ, ਜੋ ਨਾਲ ਡਾਂਸ ਕਰ ਰਹੇ ਆ ਹਨਾ, ਨੱਚ ਰਹੇ ਆ ਇਹ। ਇਹ ਦੇਖੋ, ਇਹ ਮਾਮੀ ਆ ਗਈ ਜੋ ਜਾਗੋ ਕੱਢ ਰਹੀ ਹੈ ਮਾਮੀ। ਤੇ ਇੱਧਰ ਹੈ ਇਹ ਚਾਚੀ ਜੀ ਦੀ ਨੂੰਹ ਹੈ ਸਾਡੇ ਚਾਚਾ ਜੀ ਦੀ, ਆਹ ਵਾਲੀ ਜਿਹੜੀ ਨੱਚ ਰਹੀ ਹੈ ਚਾਚਾ ਜੀ ਦੀ ਨੂੰਹ ਹੈ। ਲੋ ਜੀ, ਇਹ ਮੇਰੇ ਸਸੁਰ ਹੈ ਜਿਨ੍ਹਾਂ ਦੀ ਡੈਥ ਹੋ ਗਈ ਹਨਾ, ਤੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਔਰ ਇਹ ਸਾਰੀ ਜਾਗੋ ਦੀਆਂ ਹੈ, ਵੱਡੀ ਮਾਮੀ ਦੇ ਉੱਪਰ ਜਾਗੋ ਚੱਕੀ ਹੋਈ ਹੈ। ਤੇ ਤੁਹਾਨੂੰ ਮੈਂ ਆਪਣੀ ਫੈਮਿਲੀ ਨਾਲ ਮਿਲਾਵਾਂਗੀ, ਕਿਉਂਕਿ ਇਹਨਾਂ ਦੀ ਫੈਮਿਲੀ ਦਾ ਮੈਨੂੰ ਬਹੁਤ ਘੱਟ ਪਤਾ ਹੈ। ਇਹ ਇਹਨਾਂ ਦੇ ਮਾਮਾ ਜੀ ਦਾ ਜਮਾਈ ਹੈ ਜੋ ਬਾਹਰੋਂ ਆਏ ਹੈ ਹਨਾ, ਇਹ ਬਾਹਰ ਰਹਿੰਦੇ ਆ ਜੀ, ਫੋਰਨਰ ਹੈ ਹਾਂ। ਤੇ ਇਹ ਮਾਮਾ ਜੀ ਦਾ ਜਮਾਈ ਹੈ, ਬਾਹਰ ਰਹਿੰਦੇ ਆ ਨਾ ਇਹ। ਇਹ ਮੇਰੇ ਹਸਬੈਂਡ ਦੇ ਫਰੈਂਡ ਹੈ ਜੋ ਜਿਨ੍ਹਾਂ ਨੇ ਲਾਅ ਕੀਤੀ ਹੈ ਨਾ, ਵਕਾਲਤ ਕੀਤੀ ਹੈ, ਜੋ ਐਡਵੋਕੇਟ ਹੈ ਨਾਲ। ਇਹ ਸਾਰੇ ਦੋਸਤ ਹੈ ਮੇਰੇ ਹਸਬੈਂਡ ਦੇ। ਇਹ ਦੇਖੋ, ਇਹ ਪੂਰੀ ਇਹਨਾਂ ਦੀ ਨਾ ਮਤਲਬ ਸਾਰਾ ਐਡਵੋਕੇਟ ਹੈ, ਸਾਰੇ ਵਕੀਲ ਹੈ ਜਿਨ੍ਹਾਂ ਨੇ ਮੇਰੇ ਹਸਬੈਂਡ ਦੇ ਨਾਲ ਵਕਾਲਤ ਕੀਤੀ ਹੋਈ ਹੈ ਹਨਾ। ਇਹ ਡੀਜੇ ਤੇ ਨੱਚ ਰਹੇ ਆ ਜੀ ਰਾਤ ਨੂੰ, ਚਸ਼ਮੇ ਲਾ ਕੇ ਨੱਚ ਰਹੇ ਆ, ਕਿਉਂਕਿ ਇਹਨਾਂ ਦੇ ਅੱਖਾਂ ਤੇ ਨਾ ਚੂਨਾ ਪੈ ਗਿਆ ਤਾਂ ਰਾਤ ਨੂੰ ਉੱਡ ਕੇ, ਤੋਂ ਅੱਖਾਂ ਦੀ ਇਨਫੈਕਸ਼ਨ ਹੋ ਗਈ ਤੇ ਇਸ ਕਰਕੇ ਇਹਨਾਂ ਨੇ ਚਸ਼ਮਾ ਲਗਾਇਆ ਹੋਇਆ। ਇਹ ਦੇਖੋ, ਇਹ ਨੱਚਦਿਆਂ ਦੀ ਹੈ ਸਾਰੀ।
ਵੈਸੇ ਤਾਂ ਨੱਚਦਿਆਂ ਦੀ ਚੱਲ ਰਹੀ ਹੈ, ਸਾਰੀ ਨੱਚਦਿਆਂ ਦੀ ਚੱਲ ਰਹੀ ਹੈ ਦੇਖੋ, ਹਨਾ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਇੰਨੀ ਆਪਾਂ ਨੇ ਲੰਬੀ ਕਰਨੀ ਵੀ ਨਹੀਂ ਹੈਗੀ। ਕੁਝ ਪਾਰਟ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਉਂਗੀ ਆਪਣੇ ਉੱਧਰ ਦਾ, ਇੱਧਰ ਇੱਧਰ ਦਾ ਦਿਖਾ ਦਿੰਨੀ ਅੱਜ। ਜਿਹੜਾ ਸਾਡਾ ਉੱਧਰ ਦਾ ਹੋਊਗਾ ਉਹ ਕੱਲ੍ਹ ਨੂੰ ਪਾਰਟ ਟੂ ਦੇ ਵਿੱਚ ਆਊਗਾ। ਇਹ ਦੇਖੋ, ਇਹ ਸਾਰੀਆਂ ਇੱਧਰਲੀਆਂ ਜੀ। ਇਹ ਮੇਰੇ ਹਸਬੈਂਡ ਆ ਗਏ, ਦੇਖੋ ਇੱਧਰ ਆ ਗਏ, ਇਹ ਆ ਗਏ। ਇਹ ਮੇਰੇ ਹਸਬੈਂਡ ਦੇ ਦੋਸਤ ਹੈ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਦੋਸਤਾਂ ਦੇ ਨਾਲ ਬਹੁਤ ਨੱਚੇ ਹੈ, ਆ ਦੇਖੋ। ਤੇ ਜਸਟ ਇਹ ਮਾਮਾ ਜੀ ਦੀ ਬੇਟੀਆਂ, ਹੁਣ ਤਾਂ ਮੈਰਿਜ ਹੋ ਗਈ, ਇਨ ਕੁੜੀਆਂ ਦਾ ਵੀ ਵਿਆਹ ਹੋ ਗਿਆ, ਹੁਣ ਇਹਨਾਂ ਕੋਲ ਵੀ ਬੱਚੇ ਹੋ ਗਏ ਦੋ ਦੋ। ਤੇ ਜਦੋਂ ਅਨਮੈਰਿਡ ਤੇ ਨਾ ਇਹ, ਤੇ ਡੀਜੇ ਤੇ ਨੱਚਣ ਵਾਲੇ ਨੱਚਦੀਆਂ ਦੀ ਆ ਇਹ ਸਾਰਿਆਂ ਦੀ ਡੀਜੇ ਤੇ, ਹਨਾ। ਤੇ ਲਓ ਜੀ, ਅੱਗੇ ਆਪਾਂ ਦੇਖਦੇ ਹਾਂ ਹੁਣ ਇਹਨਾਂ ਦੀ ਸ਼ੁਰੂਆਤ ਹੁੰਦੀ ਹੈ ਅੱਗੇ। ਤੁਹਾਨੂੰ ਮੇਨ ਮੇਨ ਫੋਟੋਆਂ ਦਿਖਾ ਦਿੰਨੀ ਆ। ਇਹ ਨਹਾਈ ਧੋਈ ਦੀ ਹੈ ਜੀ ਇਹਨਾਂ ਦੀ, ਜਦੋਂ ਨਲਾ ਕੇ ਬਾਹਰ ਕੱਢਦੇ ਆ ਨਾ, ਇਹ ਉਦੋਂ ਦੀ ਆ ਨਹਾਈ ਧੋਈ ਦੀ। ਇਹ ਇਹਨਾਂ ਦੀ ਨਾਨੀ ਹੈ ਜੀ ਸਾਡੀ, ਮਤਲਬ ਮੇਰੇ ਹਸਬੈਂਡ ਦੀ ਨਾਨੀ ਆ ਆਹ। ਤੇ ਉਸ ਟਾਈਮ ਜਿਉਂਦੀ ਥੀ, ਲੇਕਿਨ ਅੱਜ ਇਹਨਾਂ ਦੀ ਡੈਥ ਹੋ ਚੁੱਕੀ ਹੈ, ਹੁਣ ਹੈ ਨਹੀਂ ਇਹ। ਤੇ ਇਹਨਾਂ ਦੀ ਭਾਬੀ ਹੈ, ਮੇਰੇ ਹਸਬੈਂਡ ਦੀ ਭਾਬੀ ਲਾ ਲਓ, ਹਨਾ। ਤੇ ਇਹ ਇਹਨਾਂ ਦੀ ਨਹਾਈ ਧੋਈ ਦੀਆਂ ਫੋਟੋਆਂ ਇੱਧਰ ਦੀਆਂ, ਜੋ ਸ਼ਗਨ ਸ਼ੁਗਨ ਹੁੰਦੇ ਆ ਨਾ ਸਾਰੇ, ਉਹ ਕਰਨ ਲੱਗੇ ਵੇ ਆ। ਲੋ ਜੀ, ਇਹ ਨਾ ਕਿ ਨਹਾਈ ਧੋਈ ਦੀ ਬਾਹਰ ਜਦੋਂ ਨਿਕਲਦੇ ਆ ਨਾ, ਇਹ ਮਾਮਾ ਜੀ ਆ, ਇਹ ਸਾਡੇ ਵੱਡੇ ਮਾਮਾ ਜੀ ਆ, ਸਭ ਤੋਂ ਵੱਡੇ ਮਾਮਾ ਜੀ, ਜਿਨ੍ਹਾਂ ਨੇ ਜਾਗੋ ਚੱਕੀ ਹੋਈ ਤੀ ਨਾ, ਉਹਨਾਂ ਦੇ ਹਸਬੈਂਡ ਹੈ ਸਾਡੇ ਮਾਮਾ ਜੀ, ਮੇਰੇ ਹਸਬੈਂਡ ਦੇ ਮਾਮਾ ਜੀ। ਤੇ ਬਾਹਰ ਕੱਢ ਰਹੇ ਆ ਹੁਣ ਇਹ ਦੇਖੋ। ਤੇ ਇੱਧਰ ਬੰਦਾ ਹੋ ਗਿਆ ਰੈਡੀ, ਫਟਾਫਟ ਬਰਾਤ ਲੈ ਕੇ ਜਾਣੀ ਹੈ। ਇੱਧਰ ਇਹਨਾਂ ਦੀ ਭੈਣਾਂ ਇਹ ਜੋ ਸਿਹਰਾ ਬੰਨ੍ਹ ਰਹੀਆਂ, ਹਨਾ। ਤੇ ਲੋ ਜੀ, ਇਹ ਇਹਨਾਂ ਦੇ ਮੰਮੀ ਡੈਡੀ ਯਾਨੀ ਸੱਸ ਸਹੁਰਾ ਲਾ ਲਓ ਮੇਰੇ, ਹਨਾ। ਅੱਜ ਡੈਥ ਹੋ ਚੁੱਕੀ ਆ ਸਹੁਰਾ ਸਾਹਿਬ ਜੀ ਦੀ, ਲੇਕਿਨ ਸੱਸ ਹੈਗੀ ਆ। ਇਹ ਆਪਣੇ ਮਤਲਬ ਦੂਜੇ ਪਾਸੇ ਰਹਿੰਦੇ ਆ ਇਹ, ਅਸੀਂ ਦੂਜੇ ਪਾਸੇ ਰਹਿੰਦੇ ਆ ਹੁਣ। ਤੇ ਲੋ ਜੀ, ਇਹ ਆਪਣੀ ਨਾਨੀ ਹੈ, ਇਹ ਬਹੁਤ ਪਿਆਰ ਕਰਦੀ ਹੁੰਦੀ ਤੀ ਮੈਨੂੰ ਵੀ, ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੁੰਦੀ ਤੀ ਸਾਡੀ ਨਾਨੀ, ਯਾਨੀ ਮੇਰੇ ਹਸਬੈਂਡ ਦੀ ਨਾਨੀ ਆ ਆਹ, ਮੈਨੂੰ ਬਹੁਤ ਪਿਆਰ ਕਰਦੀ ਹੁੰਦੀ ਤੀ। ਕਿਉਂਕਿ ਜਿਹੜਾ ਬੰਦਾ ਪਿਆਰ ਕਰਦਾ ਨਾ, ਉਹਦਾ ਨਾਮ ਤਾਂ ਲੈਣਾ ਬਣਦਾ ਬਈ ਵੀਡੀਓ 'ਚ, ਹਨਾ। ਤੇ ਬਾਕੀ ਜਿਹੜਾ ਕੋਈ ਪਿਆਰ ਨਹੀਂ ਕਰਦਾ ਤਾਂ ਆਪਾਂ ਉਹਦਾ ਨਾਮ ਲੈਂਦੇ ਹੀ ਨਹੀਂ ਹੈਗੇ ਵਿੱਚ। ਲੋ ਜੀ, ਇਹ ਸਾਡੀ ਮਾਮੀ ਹੈ ਛੋਟੀ ਹੈ, ਇਹਨਾਂ ਦੀ ਬੇਟੀ ਹੈ, ਇਹ ਦਿੱਲੀ ਵਿਆਹੇ ਹੈ, ਦਿੱਲੀ ਮੈਰਿਜ ਹੋਈ ਹੈ ਇਹਨਾਂ ਦੀ, ਇੱਕ ਬਿਜ਼ਨਸਮੈਨ ਹੈ ਇਹਨਾਂ ਦਾ ਹਸਬੈਂਡ ਵੀ। ਤੇ ਲੋ ਜੀ, ਫਾਈਨਲੀ ਅੱਗੇ ਇਹਨਾਂ ਦੀ ਬਰਾਤ ਬਰੂਤ ਦੀ ਫੋਟੋਆਂ ਸਾਰੀਆਂ ਮੈਂ ਤੁਹਾਨੂੰ ਦਿਖਾ ਦਿੰਨੀ ਆ। ਪੈਸੇ ਪੂਸੇ ਐ ਪੈ ਰਹੇ ਆ ਅੱਗੇ।
ਇਹ ਮੇਰੇ ਹਸਬੈਂਡ ਦੇ ਫਾਦਰ ਹੈ ਵੀ, ਮਤਲਬ ਤੁਸੀਂ ਲਾ ਲਓ ਫਾਦਰ ਹੀ ਹੈ ਬਸ। ਤੁਹਾਨੂੰ ਸਟੋਰੀ ਫੇਰ ਦੱਸਾਂਗੀ ਕਦੇ, ਵੈਸੇ ਤਾਂ ਬਹੁਤ ਸਟੋਰੀ ਹੈ, ਚਲੋ ਕਦੇ ਮੌਕਾ ਮਿਲਾ ਤਾਂ ਜ਼ਰੂਰ ਦੱਸਾਂਗੇ। ਤੇ ਲੋ ਜੀ, ਇੱਧਰ ਫੌਜੀ ਬਾਜਾ ਵੀ ਆ ਚੁੱਕਿਆ ਇਹਨਾਂ ਦੇ ਵਿਆਹ ਦਾ। ਤੇ ਵੀਡੀਓ ਹੋ ਜਾਣੀ ਹੈ ਲੰਬੀ, ਤੁਸੀਂ ਇੰਨੀ ਦੇਖਣੀ ਨਹੀਂ ਹੈਗੀ, ਹਨਾ। ਤੇ ਮੇਰੇ ਵਿਆਹ 'ਚੋਂ ਬੰਦਾ ਕਿਹੜਾ ਜਿਹੜਾ ਨਹੀਂ ਆਇਆ ਤਾਂ ਸਾਰੇ ਬੰਦੇ ਆਏ ਹੋਏ ਐ। ਤੇ ਇਹ ਭਵਜੋਤ ਦੀ ਬੂਜੀ, ਜੋ ਕਿ ਮੇਰੀ ਨਣਦ ਹੈ ਛੋਟੀ, ਕਿਉਂਕਿ ਮੇਰੇ ਮੇਰੇ ਤੋਂ ਇੱਕ ਦਿਨ ਪਹਿਲਾਂ ਇਹਨਾਂ ਦਾ ਵਿਆਹ ਤਾ ਔਰ ਇਹਨਾਂ ਦੇ ਹਸਬੈਂਡ ਦੀ ਹੁਣ ਡੈਥ ਹੋ ਚੁੱਕੀ ਹੈ। ਦੇਖੋ ਕਿੰਨੇ ਸਮਾਰਟ ਤੇ ਹਨਾ ਕਿੰਨੇ ਸੋਹਣੇ ਹੈ। ਮੈਨੂੰ ਇੰਨਾ ਫੀਲ ਹੁੰਦਾ ਨਾ ਵੀ ਨਾ ਰੱਬਾ ਇਦਾਂ ਜ਼ੁਲਮ ਨਾ ਕਰਿਆ ਕਰ, ਹਨਾ, ਕਿਉਂਕਿ ਦੇਖੀ ਕਿੰਨਾ ਕਿਊਟ ਲੱਗ ਰਿਹਾ, ਮਤਲਬ ਸਮਾਰਟ ਹੈ ਯਾਰ, ਔਰ ਮਤਲਬ ਇੰਨੀ ਉਮਰ ਵੀ ਨਹੀਂ ਥੀ। ਔਰ ਮੇਰੀ ਨਣਦ ਹੈ ਨਾ, ਇਹ ਇੱਕ ਇੱਕ ਦਿਨ ਪਹਿਲਾਂ ਮੇਰੇ ਤੋਂ ਵਿਆਹ ਤਾ, ਹਲੇ ਪੰਦਰਾਂ ਸੋਲਾਂ ਸਾਲ ਹੀ ਹੋਏ ਆ ਇਹਨਾਂ ਦੇ ਵਿਆਹ ਨੂੰ ਵੀ, ਤੋਂ ਇਹ ਵਿਚਾਰੇ ਬਿਮਾਰ ਹੋ ਗਏ ਤੇ ਇਸ ਕਰਕੇ ਇਹਨਾਂ ਦੀ ਡੈਥ ਹੋ ਚੁੱਕੀ ਹੈ। ਤਿੰਨ ਚਾਰ ਸਾਲ ਹੋ ਗਏ ਡੈਥ ਹੋਇਆਂ ਨੂੰ, ਅੱਜ ਦੇ ਟਾਈਮ ਤੋਂ ਤਿੰਨ ਚਾਰ ਸਾਲ ਹੋ ਗਏ ਇਹਨਾਂ ਦੀ ਡੈਥ। ਇਹਨਾਂ ਕੋਲ ਦੋ ਬੱਚੇ ਆ ਜੀ ਹੁਣ, ਦੋ ਬੇਟੇ ਆ। ਮੇਰੀ ਹਸਬੈਂਡ ਦੀ ਨਾ ਜ਼ਿਆਦਾ ਇਹਨਾਂ ਦੀ ਬਹੁਤ ਅੱਛੀ ਬੌਂਡਿੰਗ ਹੈ, ਇਹ ਮਤਲਬ ਮੇਰੀ ਨਣਦ ਦੀ ਔਰ ਮੇਰੇ ਹਸਬੈਂਡ ਦੀ ਅੱਛੀ ਬੌਂਡਿੰਗ ਹੈ ਇਹਨਾਂ ਦੀ ਬਹੁਤ ਜ਼ਿਆਦਾ। ਤੇ ਭਵਜੋਤ ਦੀ ਵਿਚਕਾਰਲੀ ਬੂਜੀ ਹੈ। ਔਰ ਇਹ ਹੈ ਜੀ ਸਾਡੇ ਆਂਢੀ ਗੁਆਂਢੀ ਜੋ ਕਿ ਆਏ ਹੈ ਸ਼ਗਨ ਸ਼ੁਗਨ ਕਰਨ, ਹਨਾ। ਤੇ ਮੈਂ ਤੁਹਾਨੂੰ ਫਟਾਫਟ ਦਿਖਾ ਦਿੰਦੀ ਆ ਗੁਆਂਢੀਆਂ ਦੀ ਤਾਂ ਚਲੋ ਕੀ ਦਿਖਾਣੀ ਹੈ, ਸਾਡੇ ਗੁਆਂਢੀ ਹੈ ਸਾਰੇ। ਇਹ ਸਾਡੀ ਮੋਹਾਲੀ ਵਾਲੀ ਫੈਮਿਲੀ ਹੈ ਸਾਰੀ। ਤੋ ਲੋ ਜੀ, ਦੁੱਲੇ ਰਾਜਾ ਚਲੇ ਆਪਣੀ ਬਰਾਤ ਲੈ ਕੇ ਤੇ ਇਹਨਾਂ ਦੀ ਬਰਾਤ ਸ਼ੁਰੂ ਹੈ ਜੀ। ਔਰ ਹੁਣ ਐਂਟਰੀ ਹੋਊਗੀ ਸਾਡੇ ਅੱਗੇ ਮੇਰੇ ਪੇਕਿਆਂ ਦੇ ਘਰ ਤੇ ਬਰਾਤ ਸ਼ੁਰੂ ਹੈ ਜੀ। ਹੁਣ ਸੁਰਮਾ ਪੈ ਗਿਆ, ਭਾਬੀ ਨੇ ਸੁਰਮਾ ਪਾਤਾ ਤੇ ਚੱਲੇ ਆ ਜੀ ਹੁਣ। ਇਹ ਸੁਰਮਾ ਪੈ ਗਿਆ ਔਰ ਇੱਧਰ ਇਹਨਾਂ ਦੇ ਮੱਥੇ ਮੁੱਥੇ ਟੇਕ ਲਏ। ਤੇ ਇਹ ਹੈ ਜੀ ਮੇਰੇ ਹਸਬੈਂਡ, ਇਹ ਮੇਨ ਗੇਟ ਹੈ ਜੀ ਇਹਨਾਂ ਦਾ ਇੱਧਰੋਂ। ਤੇ ਤਿਆਰੀ ਸ਼ਿਆਰੀ ਹੋ ਗਈ ਮੱਥੇ ਦੀ। ਇੱਧਰ ਮੱਥੇ ਟੇਕ ਰਹੇ ਆ ਜੀ ਆਪਣੇ ਬਾਬਾ ਨਾਨਕ ਤੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ, ਖੇੜੇ ਦਾ ਮੱਥਾ ਟੇਕ ਕੇ ਫਿਰ ਇਹਨਾਂ ਨੇ ਬਰਾਤ ਚੜਾਣੀ ਆ ਅੱਗੇ। ਲੋ ਜੀ, ਗੁਰਦੁਆਰਾ ਸਾਹਿਬ ਦੀ ਹੈ ਇਹ ਬਰਾਤ। ਚਲੋ ਜੀ, ਇਹ ਗੱਡੀਆਂ 'ਚ ਬਹਿ ਗਏ ਆ ਜੀ ਹੁਣ, ਇਹ ਗੱਡੀਆਂ 'ਚ ਬੈਠ ਚੁੱਕੇ ਆ ਕਿਉਂਕਿ ਹੁਣ ਬਰਾਤ ਚੜ ਗਈ ਹੈ ਜੀ, ਹਨਾ। ਫਿਲਹਾਲ ਐਨੀ ਦਿਖਾ ਦਿੰਨੀ ਆ ਮੈਂ ਤੁਹਾਨੂੰ, ਬਰਾਤ ਚੜ ਗਈ। ਤੋ ਇਹ ਬਰਾਤ ਚੜ ਰਹੀ ਹੈ, ਇੱਥੋਂ ਮੱਥਾ ਟੇਕ ਰਹੇ ਆ ਇਹ ਸਾਰੇ ਜਣੇ ਬੈਠੇ ਆ ਜੋ। ਇਹ ਸਾਡੇ ਗੁਆਂਢੀ ਆ ਜੀ ਸਾਰੇ, ਇਹ ਜੋ ਮੇਰੀ ਬਰਾਤ ਚ ਆਏ ਆ ਨਾ, ਮਤਲਬ ਸੋਰੀ ਮੱਥਾ ਟੇਕ ਰਹੇ ਆ ਨਾ, ਇਹ ਗੁਰਦੁਆਰਾ ਸਾਹਿਬ ਬੈਠੇ ਆ ਅੰਦਰ। ਇਹ ਸਾਡੀ ਭੂਆ ਦੋਨੋਂ, ਇਹ ਭੂਆ ਨੇ ਸਾਡੀਆਂ। ਇਹ ਸਾਡੇ ਤਾਇਆ ਜੀ ਦੀ ਪੋਤੀ ਹੈ ਜੋ ਮੋਹਾਲੀ ਰਹਿੰਦੇ ਆ ਨਾ ਹੁਣ, ਇਹ ਮੋਹਾਲੀ ਰਹਿੰਦੇ ਆ ਹੁਣ। ਤੇ ਭੂਆ ਜੀ ਦੀ ਪੋਤੀਆਂ ਸਾਡੀਆਂ ਦੀਆਂ।
ਇਹ ਸਾਡਾ ਤਾਇਆ ਜੀ ਹੈ, ਮਤਲਬ ਮੇਰੇ ਹਸਬੈਂਡ ਦੇ ਰੀਅਲ ਤਾਇਆ ਜੀ, ਮੋਹਾਲੀ ਰਹਿੰਦੇ ਆ ਇਹ। ਤੇ ਲੋ ਜੀ, ਇਹ ਗੱਡੀਆਂ ਰਵਾਨਾ ਹੋ ਰਹੀਆਂ ਆਪਣੀਆਂ ਬਰਾਤ ਦੀਆਂ। ਤੇ ਅੱਗੇ ਤੁਹਾਨੂੰ ਮੈਂ ਬਾਅਦ ਚ ਦਿਖਾਵਾਂਗੀ, ਫਿਲਹਾਲ ਉਰੇ ਤੱਕ ਹੈ, ਕਿਉਂਕਿ ਅੱਗੇ ਕਿਵੇਂ ਗਈ ਤੀ ਬਰਾਤ, ਕਿੱਦਾਂ ਗਈ ਤੀ ਹਨਾ, ਤੁਹਾਨੂੰ ਬਾਅਦ ਚ ਦਿਖਾਵਾਂਗੀ ਮੈਂ। ਤੇ ਫਾਈਨਲੀ ਬੰਦ ਕਰਦੇ ਹਾਂ ਆਪਾਂ। ਇਹ ਹੈ ਮੇਰੀ ਨਣਦ ਹੈ, ਮੈਨੂੰ ਇਹਨਾਂ ਦਾ ਹਸਬੈਂਡ ਦੇਖ ਕੇ ਨਾ ਬਹੁਤ ਫੀਲਿੰਗ ਹੁੰਦੀ ਹੈ। ਇਹ ਇਹ ਗਵਲੀ ਹੈ ਜੀ, ਵਿੱਚ ਵਾਲੀ ਹੈ, ਕਿਉਂਕਿ ਜੋ ਇਹਨਾਂ ਦਾ ਦੇਵਰ ਹੈ ਨਾ, ਉਹ ਇਹ ਹੈ। ਇਹਨਾਂ ਦੇ ਦੇਵ ਇਹ ਦੋਨੋਂ ਨਾ ਇੱਕੋ ਘਰ 'ਚ ਵਿਆਹੀਆਂ ਹੋਈਆਂ, ਦੋਨੋਂ ਇਕੱਠੀਆਂ ਇਹ, ਮਤਲਬ ਇਹ ਵੱਡੀ ਹੈ, ਛੋਟੀ ਹੈ ਨਣਦ ਮੇਰੀ। ਇਹ ਇੱਕੋ ਘਰ 'ਚ ਵਿਆਹੀਆਂ ਹੋਈਆਂ, ਇਹ ਦੋਨੋਂ ਰੀਅਲ ਬ੍ਰਦਰ ਹੈ ਜੀ, ਇਹ ਦੋਨੋਂ ਰੀਅਲ ਬ੍ਰਦਰ ਹੈ। ਤੋ ਇੱਕੋ ਘਰ 'ਚ ਹੈ ਇਹ ਦੋਨੋਂ ਭੈਣਾਂ ਵਿਆਹੀਆਂ ਹੋਈਆਂ। ਤੋ ਇਹਨਾਂ ਦੀ ਡੈਥ ਹੋ ਚੁੱਕੀ ਹੈ, ਜੋ ਮੈਨੂੰ ਬਹੁਤ ਜ਼ਿਆਦਾ ਫੀਲ ਹੁੰਦਾ। ਚਲੋ ਵਾਹਿਗੁਰੂ ਜੀ ਹਨਾ, ਕਿਆ ਕਰ ਸਕੀਏ ਆਪਾਂ ਹੁਣ। ਤੇ
ਚਲੋ ਜੀ, ਬਰਾਤ ਚੜਾਤੀ ਆਪਾਂ ਨੇ ਹਨਾ। ਹੁਣ ਜੋ ਅੱਗੇ ਦਾ ਸਫ਼ਰ ਹੈ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਪਤਾ ਲੱਗੂਗਾ। ਅੱਗੇ ਬਰਾਤ ਜਦੋਂ ਉਤਰੂਗੀ ਮੇਰੇ ਪੇਕਿਆਂ ਦੇ ਘਰ ਹਨਾ, ਉਹ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ ਦੇਖਿਓ ਤੁਸੀਂ, ਮੇਰੇ ਪੇਕਿਆਂ ਦਾ ਪਿੰਡ ਹਨਾ। ਤੇ ਉਹ ਤੁਸੀਂ ਬਾਅਦ ਚ ਦੇਖਿਓ ਮੇਰੀ ਬਰਾਤ ਕਿੱਥੇ ਗਈ ਤੀ, ਕਿੱਥੇ ਮੇਰਾ ਵਿਆਹ ਹੋਇਆ ਤਾਂ। ਜ਼ਰੂਰ ਦੇਖਿਓ ਅਗਲਾ ਵਲੋਗ, ਦਿਲਚਸਪ ਹੋਣ ਵਾਲਾ ਹੈ। ਅਗਲਾ ਵਲੋਗ ਤੁਸੀਂ ਜ਼ਰੂਰ ਦੇਖਿਓ। ਅਗਲੇ ਵਲੋਗ ਦੇ ਵਿੱਚ ਤੁਹਾਨੂੰ ਦਿਖਾਉਂਗੀ ਮੇਰੀ ਬਰਾਤ ਕਿੱਥੇ ਰੁਕੀ ਤੀ, ਕਿੱਥੇ ਮੇਰਾ ਵਿਆਹ ਹੋਇਆ ਤਾਂ, ਕਿਵੇਂ ਹੋਇਆ ਤਾਂ ਹਨਾ। ਤੇ ਇੱਥੋਂ ਦਾ ਮੈਂ ਤੁਹਾਨੂੰ ਸਾਰਾ ਪ੍ਰੋਸੀਜਰ ਦੱਸਤਾ। ਜਾਗੋ ਕੱਢੀ ਤੀ ਇਹਨਾਂ ਨੇ ਤੇ ਪਾਠ ਵੀ ਕਰਾਇਆ ਇਹਨਾਂ ਨੇ, ਜਾਗੋ ਕੱਢੀ ਤੀ। ਤੇ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਦੀ ਬਰਾਤ ਰਵਾਨਾ ਹੋਈ ਹਨਾ। ਔਰ ਇੱਕ ਦਿਨ ਪਹਿਲਾਂ ਮੇਰੀ ਨਣਦ ਦੀ ਮੈਰਿਜ ਸੀ। ਜੋ ਮੇਰੀ ਨਣਦ ਦੀ ਮੈਰਿਜ ਸੀ ਨਾ, ਉਹਨਾਂ ਦੀ ਤਾਂ ਉਹਨਾਂ ਕੋਲ ਵੀਡੀਓ ਹੈਗੀ ਆ, ਉਹਨਾਂ ਕੋਲ ਫੋਟੋਜ਼ ਹੈ ਹਨਾ, ਕਿਉਂਕਿ ਇੱਕ ਦਿਨ ਪਹਿਲਾਂ ਮੇਰੇ ਤੋਂ ਮੇਰੀ ਨਣਦ ਦਾ ਵਿਆਹ ਤਾਂ, ਇੱਕ ਦਿਨ ਪਹਿਲਾਂ ਉਹਨਾਂ ਦੀ ਬਰਾਤ ਆਣੀ ਤੀ ਔਰ ਉਸ ਤੋਂ ਅਗਲੇ ਦਿਨ ਇਹਨਾਂ ਦੀ ਚੜ੍ਹਨੀ ਤੀ। ਤੇ ਚਲੋ ਜੀ, ਫਿਰ ਚੱਲਦੇ ਹਾਂ ਆਪਾਂ ਹਨਾ, ਨੈਕਸਟ ਵਲੋਗ ਦੇ ਵਿੱਚ ਦੇਖਦੇ ਹਾਂ। ਬਾਏ ਬਾਏ ਜੀ, ਟੇਕ ਕੇਅਰ, ਲਾਈਕ, ਕਮੈਂਟ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਦੱਸਿਓ ਜੀ ਤੁਹਾਨੂੰ ਮੇਰੀ ਐਲਬਮ ਕਿੱਦਾਂ ਦੀ ਲੱਗੀ ਹੈ ਹਨਾ। ਇਹ ਇਹ ਤਾਂ ਜੀ ਜੋ ਮੈਂ ਸ਼ੇਅਰ ਕਰੀ ਤੁਹਾਡੇ ਨਾਲ। ਬਾਏ ਜੀ।